ਦੋਸਤੋ, ਲੋਕ ਸਭਾ ਚੋਣਾਂ ਦਾ ਬਿਗੁਲ ਵੱਜਣ ਤੋਂ ਬਾਅਦ ਹਰ ਪਾਰਟੀ ਦਾ ਹਰ ਉਮੀਦਵਾਰ ਲੋਕਾਂ ਦੇ ਵਿੱਚ ਵਿਚਰਦਾ ਨਜ਼ਰ ਆ ਰਿਹਾ ਹੈ, ਪਰ ਇਹ ਲੋਕਾਂ ਨੇ ਤੈਅ ਕਰਨਾ ਹੈ ਕਿ ਜਿੱਤ ਦਾ ਸਿਹਰਾ ਕਿਸ ਦੇ ਗਲ ਪੈਣਾ ਹੈ। ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ। ਚਾਹ ਦੀਆਂ ਚੁਸਕੀਆਂ ਦੇ ਨਾਲ ਨਾਲ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਟੇਬਲ ਤੇ ਬੈਠ ਕੇ ਵੱਡੇ ਵੱਡੇ ਮਸਲੇ ਹੱਲ ਹੋ ਜਾਂਦੇ ਨੇ। ਟੇਬਲ ਤੇ ਬੈਠ ਕੇ ਹੀ ਹਰ ਮਸਲੇ ਉੱਤੇ ਚਰਚਾ ਵੀ ਹੁੰਦੀ ਆ। ਤਾਂ ਇਸ ਵੇਲੇ ਅਸੀਂ ਚਾਹ ਦੀਆਂ ਚੁਸਕੀਆਂ ਲਗਾ ਰਹੇ ਲੋਕਾਂ ਦੇ ਨਾਲ ਮੌਜੂਦ ਹੈ, ਗੱਲਬਾਤ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲੇ ਨੌਜਵਾਨ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ?
ਮੇਰਾ ਨਾਮ ਜੀ ਪੰਕਜ ਸ਼ਰਮਾ।
ਪੰਕਜ, ਕਿੱਥੋਂ ਰਹਿੰਦੇ, ਕਿੱਥੇ ਰਹਿੰਦੇ ਹੋ?
ਮੈਂ ਜੀ ਮਜੀਠਾ ਰੋਡ ਤੇ।
ਅੱਛਾ, ਦੇਸ਼ ਵਿੱਚ ਸਰਕਾਰ ਕਿਹੜੀ ਚਾਹੀਦੀ?
ਵੇਖੋ ਜੀ, ਜੇ ਤੇ ਆਪਾਂ ਗੱਲ ਕਰੀਏ ਗਰੀਬਾਂ ਦੀ, ਗਰੀਬਾਂ ਦੇ ਹੱਕਾਂ ਦੀ ਤੇ ਗਰੀਬਾਂ ਦੇ ਸੋਚਣ ਵਾਲੀ, ਹੈ ਨਾ, ਉਹ ਤੇ ਜੀ ਕਾਂਗਰਸ ਸਰਕਾਰ ਆ। ਉਹਦਾ ਕਾਰਨ ਕੀ ਹੈ ਕਿ ਵੇਖੋ, ਅੱਜ ਮਹਿੰਗਾਈ ਇੰਨੀ ਹੋ ਚੁੱਕੀ ਆ, 1200 ਦੇ ਲਾਗੇ ਸਿਲੰਡਰ ਚਲ ਗਿਆ, ਠੀਕ ਹੈ, ਪੈਟਰੋਲ ਕਿੱਥੇ ਚਲ ਗਿਆ। ਕਾਂਗਰਸ ਦੇ ਟਾਈਮ ਤੇ 350, 400 ਰੁਪਏ ਸਿਲੰਡਰ ਸੀ ਤੇ ਮਤਲਬ ਕਿ ਲੋਕੀ ਖੁਸ਼ ਵੀ ਸੀ, ਕੰਮ ਕਰਦੇ ਸੀ ਵਿਚਾਰੇ, ਆਪਣੇ ਘਰ ਸਿਲੰਡਰ ਭਰਾਉਂਦੇ ਸੀ। ਹੁਣ ਤੇ ਲੋਕੀ ਇੰਨੇ ਦੁਖੀ, ਸਿਲੰਡਰ ਮੁੱਕ ਜਾਂਦਾ ਵਾ ਤੇ 40-40, 50-50 ਰੁਪਏ ਦੇ ਛੋਟੇ ਸਿਲੰਡਰ ਗਰੀਬਾਂ ਨੇ ਰੱਖੇ, ਉਹ ਭਰਾ ਕੇ ਤੇ ਆਪਣਾ ਗੁਜ਼ਾਰਾ ਕਰਦੇ ਆ, ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਤੇ ਜਿਹੜੀ ਚਾਰੇ ਵਰਗਾਂ ਨੂੰ ਲੈ ਕੇ ਤੁਰਨ ਵਾਲੀ ਸਰਕਾਰ ਹੈ ਨਾ, ਉਹ ਤੇ ਹੈ ਜੀ ਕਾਂਗਰਸ। ਤੇ ਜਿਹੜੀ ਆਪਾਂ ਬੀਜੇਪੀ ਲਾ ਲਈਏ, ਇਹ ਤੇ ਤੁਹਾਨੂੰ ਪਤਾ ਵੱਡਿਆਂ ਘਰਾਣਿਆਂ ਦੀ ਸਰਕਾਰ ਆ।
ਅੱਛਾ, ਅੰਮ੍ਰਿਤਸਰ ਦੇ ਵਿੱਚ ਜੇ ਚਾਰ ਉਹ ਖਲੋਤੇ ਨੇ ਉਮੀਦਵਾਰ ਸਾਰੇ ਸਰਕਾਰਾਂ ਦੇ, ਹੋਰ ਕੁਝ ਆਜ਼ਾਦ ਵੀ ਖੜੇ ਨੇ, ਅੰਮ੍ਰਿਤਸਰ 'ਚ ਕਿਹੜਾ ਚਿਹਰਾ ਵੇਖਣਾ ਚਾਹੁੰਦੇ?
ਵੇਖੋ, ਅੰਮ੍ਰਿਤਸਰ ਦੇ ਵਿੱਚ ਜੇ ਤੇ ਵੇਖੋ ਆਪਾਂ ਡਾਊਨ ਟੂ ਅਰਥ ਬੰਦਾ ਵੇਖਦੇ ਆ ਨਾ, ਅੱਜ ਦੇ ਸਮੇਂ ਦੇ ਵਿੱਚ ਜੋ ਆਪਾਂ ਵੇਖਦੇ ਆਏ ਔਰ ਜੋ ਆਪਾਂ ਸੁਣਦੇ ਆਏ ਆ, ਉਹ ਤੇ ਹੈ ਜੀ ਗੁਰਜੀਤ ਸਿੰਘ ਔਜਲਾ। ਲੋਕਾਂ ਦੇ ਹੱਕਾਂ ਲਈ ਖੜਦਾ ਵਾ, ਲੋਕਾਂ ਦੇ ਕੰਮ ਕਰਾਉਣ ਦੇ ਵਿੱਚ। ਔਰ ਉਹ ਬੰਦਾ ਐਮਪੀ ਦਾ ਐਮਪੀ ਜ਼ਰੂਰ ਆ, ਪਰ ਉਹਦੇ ਕੰਮ ਜਿਹੜੇ ਨਾ ਉਹ ਕੌਂਸਲਰ ਵਾਲੇ ਆ। ਉਹਦਾ ਕਾਰਨ ਕੀ ਹੈ ਕਿ ਲੋਕਾਂ ਨੂੰ ਅੱਜ ਵੀ ਉਹ ਕੌਂਸਲਰ ਵਾਂਗੂ ਵਤੀਰਾ ਮਤਲਬ ਕਿ ਕਰਦਾ ਵਾ, ਮਿਲਦਾ ਵਿਚਰਦਾ ਵਾ, ਹਰ ਇੱਕ ਮਤਲਬ ਕਿ ਭੋਗਾਂ ਤੇ ਲੋਕਾਂ ਦੀ ਮਦਦ ਕਰਨੀ, ਜਿੱਥੇ ਲੋੜ ਪੈਣੀ ਜਾਣਾ, ਹਰ ਵੇਲੇ ਹੱਕਾਂ ਦੇ ਵਿੱਚ ਲੋਕਾਂ ਦੇ ਖੜਨਾ। ਹੁਣ ਕਿਸਾਨਾਂ ਦਾ ਮਸਲਾ ਸੀ, ਕਿੰਨਾ ਚਿਰ ਉਹ ਦਿੱਲੀ ਜੰਤਰ ਮੰਤਰ ਤੇ ਬੈਠੇ ਰਹੇ। ਮਤਲਬ ਕਿ ਉਹ ਜਿਹੜੇ ਬੰਦਾ ਨਾ ਗੁਰਜੀਤ ਸਿੰਘ ਔਜਲਾ, ਡਾਊਨ ਟੂ ਅਰਥ ਬੰਦਾ ਵਾ ਔਰ ਉਹ ਬੰਦਾ ਹੀ ਇੱਥੇ ਚਾਹੀਦਾ ਵਾ ਜੇ ਇਹਨਾਂ ਨੇ ਕੁਛ ਆਪਾਂ।
ਅੰਮ੍ਰਿਤਸਰ 'ਚ ਕੀ ਕੰਮ ਕੀਤੇ ਗੁਰਜੀਤ ਸਿੰਘ ਔਜਲਾ?
ਗੁਰਜੀਤ ਸਿੰਘ ਔਜਲਾ ਨੇ ਵੇਖੋ ਜੀ ਬੜੇ ਕੰਮ ਕੀਤੇ ਆਪਣੇ, ਜਿਹੜੀ ਇਹਨਾਂ ਨੇ ਇੱਕ ਤੇ ਆਪਣੇ ਤੋਂ ਸਿੱਧੀਆਂ ਫਲਾਈਟਾਂ ਚਲਾਈਆਂ ਆਪਣੇ ਇੱਥੋਂ ਅੰਮ੍ਰਿਤਸਰ ਇਹਨਾਂ ਲਿਆ ਕੇ ਪ੍ਰੋਜੈਕਟ, ਠੀਕ ਹੈ। ਹੋਰ ਇਹਨਾਂ ਨੇ ਜਿਹੜੇ ਆਪਣੇ ਕੀ ਕਹਿੰਦੇ ਨੇ, ਇਹਨਾਂ ਨੇ ਪ੍ਰੋਜੈਕਟ ਲੈ ਕੇ ਆਏ, ਜਿਹੜੇ ਹਾਈਵੇ ਲਿਆਂਦੇ ਇਹਨਾਂ ਨੇ, ਕਾਫੀ ਮਤਲਬ ਕਿ ਅੱਛੇ ਪ੍ਰੋਜੈਕਟ ਕੀਤੇ। ਕੋਈ ਵੀ ਕੰਮ ਇੱਥੇ ਆਪਾਂ ਕੰਪਨੀ ਬਾਗ ਲੈ ਲਓ ਤੁਸੀਂ, ਸੁਧਾਰ, ਜੋ ਵੀ ਝੂਟੇ ਵਗੈਰਾ, ਜਦੋਂ ਵੀ ਕਿਸੇ ਨੂੰ ਲੋੜ ਪੈਂਦੀ ਉਸੇ ਟਾਈਮ ਇਹ ਹਾਜ਼ਰ ਹੁੰਦੇ।
ਨਰਿੰਦਰ ਮੋਦੀ ਨੇ ਲੱਗਦਾ ਦੇਸ਼ ਦੇ ਵਿੱਚ ਕੋਈ ਕੰਮ ਕੀਤੇ ਨੇ? ਕਿਉਂਕਿ ਮਹਿੰਗਾਈ ਤੇ ਤੁਸੀਂ ਦੱਸਦੇ ਪਏ ਜੇ, ਪਰ ਉਸ ਤਰ੍ਹਾਂ ਕੰਮ ਕੀਤੇ ਨੇ? ਰਾਮ ਮੰਦਿਰ ਦੀਆਂ ਪੁਸ਼ਤਾਂ ਦੀਆਂ ਪੁਸ਼ਤਾਂ ਲੋਕਾਂ ਦੀਆਂ ਕੁਰਬਾਨੀਆਂ ਹੋ ਚੁੱਕੀਆਂ ਸੀ, ਰਾਮ ਮੰਦਿਰ ਬਣ ਗਿਆ।
ਜੀ, ਰਾਮ ਮੰਦਿਰ ਬਣਿਆ ਵਾ, ਇਹ ਇੱਕ ਕੇਸ ਚੱਲਦਾ ਸੀ। ਕੇਸ ਜਿਹੜਾ ਹੁੰਦਾ ਨਾ, ਉਹ ਹਾਈ ਕੋਰਟ ਤੇ ਡਿਪੈਂਡ ਹੁੰਦਾ ਵਾ।
ਬਿਲਕੁਲ, ਬਹੁਤ ਸੋਹਣੇ ਵਿਚਾਰ ਆ ਤੁਹਾਡੇ। ਅਸੀਂ ਉਮੀਦ ਕਰਾਂਗੇ ਕਿ ਆਉਣ ਵਾਲਾ ਸਮਾਂ ਜਿਹੜਾ ਸੋਚ ਸਮਝ ਕੇ ਤੈਅ ਕਰਿਓ ਸਾਰੇ ਜਾਣੇ। ਤਾਂ ਫਿਲਹਾਲ ਦੀ ਘੜੀ ਕੁਝ ਹੋਰ ਵੀ ਲੋਕ ਮੌਜੂਦ ਨੇ, ਗੱਲਬਾਤ ਅਸੀਂ ਜ਼ਰੂਰ ਸਾਂਝੀ ਕਰਦੇ ਹਾਂ। ਫਿਲਹਾਲ ਦੀ ਘੜੀ ਚਾਹ ਦੀਆਂ ਚੁਸਕੀਆਂ ਜਿਹੜੀਆਂ ਨੇ ਉਹ ਜ਼ਰੂਰ ਲੱਗਦੀਆਂ ਨੇ। ਦੁਕਾਨਦਾਰ ਦੇ ਨਾਲ ਗੱਲਬਾਤ ਕਰਦੇ ਹਾਂ, ਜਿਹੜੇ ਇੱਥੇ ਦੁਕਾਨਦਾਰ ਮੌਜੂਦ ਨੇ। ਸਰਕਾਰ ਕਿਹੜੀ ਚਾਹੀਦੀ ਹੈ, ਕਿਸ ਤਰ੍ਹਾਂ ਦੀ ਚਾਹੀਦੀ ਆ, ਇਹ ਆਉਣ ਵਾਲਾ ਵਕਤ ਦੱਸੇਗਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਪਰ ਦੇਸ਼ ਦੇ ਵਿੱਚ ਕਿਹੜੀ ਸਰਕਾਰ ਚਾਹੀਦੀ?
ਕਿਹੜੀ ਮਰਜ਼ੀ ਆ ਜਾਏ, ਆਣਾ ਸਾਰਿਆਂ ਦੀ, ਕਿਹੜੀ ਮਰਜ਼ੀ ਆ ਜਾਏ ਭਾਈ ਸਾਹਿਬ।
ਜਿਹੜੀ ਮਰਜ਼ੀ ਆ ਜਾਏ।
ਵੇਖੋ ਕੌਣ ਆਂਦਾ ਜੀ, ਇਹਦੇ ਸਭ ਨੂੰ ਵੋਟਰ ਨੂੰ ਪਤਾ ਕਿੰਨੇ ਵੋਟ ਕਿਹਨੂੰ ਪਾਣੀ ਇਸ ਵਾਰੀ। ਗੁਪਤ ਵੋਟ ਪੈਣੀ ਮੈਨੂੰ ਲੱਗਦਾ ਇਸ ਵਾਰੀ ਜ਼ਿਆਦਾਤਰ। ਰਲਿਆ ਮਿਲਿਆ ਹੀ ਆਣੀ ਹੈ।
ਅੰਮ੍ਰਿਤਸਰ 'ਚ ਕਿਹੜਾ ਤੁਹਾਨੂੰ ਪਸੰਦ ਵਾ, ਜਿਹੜਾ ਉਮੀਦਵਾਰ ਨੇ ਜਿਹਨੇ ਕੰਮ ਕੀਤੇ ਹੋਣ, ਕਿਹੜਾ ਉਮੀਦਵਾਰ ਤੁਹਾਨੂੰ ਸਹੀ ਲੱਗਦਾ?
ਦੇਖੋ ਜੀ, ਅੰਮ੍ਰਿਤਸਰ ਔਜਲਾ ਸਾਹਿਬ ਸੀ, ਉਹਦੇ ਦੋ ਤਿੰਨ ਵਾਰੀ ਜਿੱਤ ਚੁੱਕੇ ਨੇ। ਚਲੋ ਉਹਨਾਂ ਨੇ ਜੋ ਕੀਤੇ, ਥੋੜ੍ਹੇ ਬਹੁਤੇ ਕੰਮ ਕੀਤੇ ਵੀ ਉਹਨਾਂ।
ਬਾਕੀ ਕਿਸੇ ਨੇ ਕੰਮ ਨਹੀਂ ਕੀਤਾ?
ਬਾਕੀ ਹੁਣ ਨਵੇਂ ਭਾਜੀ, ਵੇਖੋ ਜੀ, ਉਹਨਾਂ ਦੇ ਆਪਣੇ ਕਦੋਂ ਹੁੰਦੇ ਸੀ, ਉਹ ਆਪਣੇ ਰਾਜ 'ਚ ਕੰਮ ਕੀਤੇ ਸੀ, ਕਦੋਂ ਉਹਨਾਂ ਦੇ ਕਦੋਂ ਮੈਂਬਰ ਹੁੰਦੇ ਸੀ, ਮਿਨਿਸਟਰ ਹੁੰਦੇ ਸੀ ਬੀਜੇਪੀ, ਉਦੋਂ ਉਹਨਾਂ ਨੇ ਆਪਣੇ ਥੋੜ੍ਹੇ ਬਹੁਤੇ ਕੰਮ ਕੀਤੇ ਹੋਏ ਜੋ ਸੀ ਸਾਨੂੰ। ਹਾਂਜੀ।
ਤਾਂ ਬਿਲਕੁਲ ਇਹ ਇਹਨਾਂ ਦੀ ਇੱਕ ਵਿਚਾਰ ਹੈ, ਇਹਨਾਂ ਦੇ ਵਿਚਾਰ ਨੇ ਕਿ ਸਰਕਾਰ ਕਿਹੜੀ ਆਣੀ ਚਾਹੀਦੀ ਹੈ। ਤਾਂ ਆਪਣੇ ਆਪਣੇ ਵਿਚਾਰ ਰੱਖਣ ਦਾ ਹੱਕ ਸਾਰਿਆਂ ਨੂੰ ਹੈਗਾ, ਤਾਂ ਹੱਕ ਇਸ ਤਰੀਕੇ ਦੇ ਨਾਲ ਹੁੰਦੇ ਨੇ। ਪਰ ਦੇਖਣਾ ਹੋਏਗਾ ਕਿ ਫਿਲਹਾਲ ਦੀ ਘੜੀ ਇਹ ਅੰਮ੍ਰਿਤਸਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ, ਜਿੱਥੇ ਚਾਹ ਦੀਆਂ ਚੁਸਕੀਆਂ ਦੇ ਨਾਲ ਗੱਲਬਾਤ ਸਾਂਝੀ ਕਰਦੇ ਪਏ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ, ਠੀਕ ਹੋ?
ਬਹੁਤ ਵਧੀਆ, ਤੁਸੀਂ ਸੁਣਾਓ?
ਦੇਸ਼ ਵਿੱਚ ਸਰਕਾਰ ਕਿਹੜੀ ਚਾਹੀਦੀ ਹੈ ਤੁਹਾਨੂੰ?
ਮੋਦੀ ਸਰਕਾਰ ਚਾਹੀਦੀ ਹੈ।
ਮੋਦੀ ਸਰਕਾਰ। ਕੀ ਕੀਤਾ ਮੋਦੀ ਸਰਕਾਰ?
ਹਾਈਵੇ ਤੇ ਦੇਖ ਲਓ ਜੀ, ਦਿੱਲੀ ਦਾ ਜਾਂਦੇ ਹੋ ਤਾਂ ਇੱਕ ਬ੍ਰੇਕ ਨਹੀਂ ਵੱਜਦੀ। ਤੇ ਪਠਾਨਕੋਟ ਜਾਂਦੇ ਹੋ, ਇੱਕ ਬ੍ਰੇਕ ਨਹੀਂ ਵੱਜਦੀ। ਅੱਛਾ। ਹਾਈਵੇ ਹੈ ਵਧੀਆ। ਉਸ ਤੋਂ ਇਲਾਵਾ ਜਿਹੜੀ ਹੈ ਵਾ ਇਨਫਰਾਸਟ੍ਰਕਚਰ ਵਧੀਆ ਬਣਾਇਆ, ਟੈਕਸ ਸਟਰਕਚਰ ਵਧੀਆ, ਕ੍ਰਾਈਮ ਰੇਟ ਘੱਟ ਆ, ਦੰਗੇ ਜਿੰਨੇ ਚ ਹੁੰਦੇ ਪਏ ਆ। ਠੀਕ ਹੈ ਜੀ, ਬਾਕੀ ਹੈ ਜੀ।
ਅੰਮ੍ਰਿਤਸਰ ਦੇ ਵਿੱਚ ਕਿਹੜਾ ਚਿਹਰਾ ਚਾਹੀਦਾ ਤੁਹਾਨੂੰ?
ਅੰਮ੍ਰਿਤਸਰ ਵਿੱਚ ਸਾਨੂੰ ਸੰਧੂ ਚਾਹੀਦਾ, ਤਜਿੰਦਰ।
ਅੱਛਾ, ਜਿਹੜੇ ਬੀਜੇਪੀ।
ਬੀਜੇਪੀ ਦੇ। ਹਾਂ। ਉਹ ਚਾਹੀਦੇ ਆ। ਬਾਕੀ ਆ ਜੀ ਬੰਦਾ ਕੰਮ ਕਰੇ ਜਿਹੜਾ ਇੱਥੇ ਹੋਏ, ਸੈਂਟਰ ਦੀ ਸਰਕਾਰ ਹੋਏ।
ਮਹਿੰਗਾਈ ਬੜੀ ਹੋ ਗਈ ਮੋਦੀ ਦੇ ਰਾਜ ਵਿੱਚ।
ਭਾਜੀ, ਜਦੋਂ ਤੁਸੀਂ 90 ਸਾਲ ਵਿੱਚ ਸੀ, 90 ਸਾਲ ਵਿੱਚ ਤੁਹਾਡੀ ਸੈਲਰੀ ਕਿੰਨੀ ਹੁੰਦੀ ਸੀ? ਅੱਜ ਸੈਲਰੀ ਕਿੰਨੀ ਹੈ? ਜੇ ਸੈਲਰੀ ਵਧੀ ਹੈ ਤੇ ਮਹਿੰਗਾਈ ਕੀ ਹੋਈ? ਜੇ ਦੁੱਧ 20 ਰੁਪਏ ਸੀ, ਅੱਜ ਦੁੱਧ 60 ਰੁਪਏ ਹੋ ਗਿਆ, ਤੇ ਸੈਲਰੀ ਵੀ ਤੇ ਵਧੀ ਹੈ। ਇਹ ਤੇ ਹੈ ਨਹੀਂ ਕਿ ਬੰਦੇ ਨੂੰ 500 ਰੁਪਏ ਹੀ ਲੈਂਦਾ ਪਿਆ।
ਬਰਾਬਰ ਦੇ ਕਦਮ ਚੱਲਦੇ ਪਏ ਸਾਰੇ।
ਬਰਾਬਰ ਜਦੋਂ ਮੈਂ ਸ਼ੁਰੂ ਤੋਂ ਐਸਾ ਹੀ ਰਿਹਾ। ਜਦੋਂ ਸੋਨਾ 600 ਰੁਪਏ ਸੀ, ਉਦੋਂ ਉਸੇ ਹਿਸਾਬ ਨਾਲ ਮਹਿੰਗਾਈ ਸੀ, ਉਹ ਡਾਲਰ 1.5 ਰੁਪਏ ਸੀ। ਅੱਜ ਸੋਨਾ ਮੇਰੀ 70,000 ਹੈ ਤੇ ਕਮਾਈ ਵੀ ਤਾਂ ਉਸ ਤਰ੍ਹਾਂ ਹੀ ਹੈ। ਬਾਕੀ ਚੀਜ਼ਾਂ ਨੂੰ ਰੋਣ ਦੀ ਆਦਤ ਆ, ਉਹਨੇ ਰੋਈ ਜਾਣਾ।
ਚਲੋ, ਵਕਤ ਤੈਅ ਕਰੇਗਾ ਕਿ ਕਿਸ ਤਰੀਕੇ ਨਾਲ। ਤੁਸੀਂ ਕੀ ਵਿਚਾਰ ਰੱਖਦੇ ਹੋ?
ਮੇਰੇ ਹੀ ਜਿਹੜੇ ਇਹਨਾਂ ਨੇ ਵਿਚਾਰ ਦਿੱਤੇ, ਉਹ ਸਹੀ ਦੇ ਕੀਤੇ ਨੇ। ਹਾਂ।
ਅੰਮ੍ਰਿਤਸਰ 'ਚ ਕਿਹੜਾ?
ਅਸੀਂ ਆਪਸ 'ਚ ਨਾ ਲੜ ਪਈਏ ਬਾਅਦ ਦੇ ਵਿੱਚ।
ਨਹੀਂ, ਲੜਾਈ ਨਹੀਂ, ਇਹ ਵਿਚਾਰਾਂ ਦੀ ਲੜਾਈ ਹੁੰਦੀ ਹੈ, ਵਿਚਾਰ ਰੱਖਣ ਦਾ ਹੱਕ ਸਾਰਿਆਂ ਨੂੰ ਹੁੰਦਾ।
ਉਹਨੇ ਮੈਂ ਨਹੀਂ ਹੱਕ ਦਿੰਦਾ ਭਈਆ, ਬੜਾ ਮਾਰਦਾ ਫਿਰ ਬਾਅਦ 'ਚ।
ਮਾਰੋਗੇ ਤਾਂ ਨਹੀਂ?
ਨਹੀਂ, ਨਹੀਂ, ਆਪਣੇ ਵੀਰ ਹੈ।
ਅੱਛਾ ਵੀਰ ਜੀ, ਨੌਜਵਾਨ ਕੀ ਚਾਹੁੰਦਾ? ਕਿਤੇ ਨਾ ਕਿਤੇ ਅਸੀਂ ਵੇਖਦੇ ਹਾਂ ਕਿ ਨੌਜਵਾਨ ਲੈ ਕੇ ਤੁਰ ਪੈਂਦਾ ਦੇਸ਼ ਨੂੰ ਜਦੋਂ ਆਪਣੀ ਆਈ ਦੇ ਉੱਤੇ ਆ ਜਾਵੇ। ਦੇਸ਼ ਦੇ ਵਿੱਚ ਸਰਕਾਰ ਕਿਹੜੀ ਚਾਹੀਦੀ ਹੈ? ਅੱਛਾ, ਅੰਮ੍ਰਿਤਸਰ ਦੇ ਵਿੱਚ ਕਿਹੜਾ ਚਿਹਰਾ ਚਾਹੀਦਾ? ਜਿੱਤ ਹਾਰ ਤੇ ਹੋਣੀ ਹੋਣੀ ਆ, ਚਾਹੇ ਤੁਸੀਂ ਵੋਟ ਪਾਓ ਚਾਹੇ ਨਾ ਪਾਓ, ਜਿੱਤ ਹਾਰ ਤੇ ਹੋਣੀ ਹੋਣੀ।
ਉਹ ਤਾਂ ਜੀ ਅੰਮ੍ਰਿਤਸਰ ਦੇ ਲੋਕ ਡਿਸਾਈਡ ਕਰਨਗੇ ਕਿਹਨੂੰ ਬਣਾਉਣਾ।
ਤੁਸੀਂ ਕੀਤਾ ਡਿਸਾਈਡ ਕੁਛ?
ਨਾ।
ਕੁਛ ਨਹੀਂ ਡਿਸਾਈਡ ਹੋਇਆ। ਤਾਂ ਬਿਲਕੁਲ, ਤੁਸੀਂ ਦੱਸੋ ਭਾਜੀ ਆਪਣੇ ਵਿਚਾਰ।
ਭਾਜੀ ਠੀਕ ਹੈ, ਜਿਹੜਾ ਵੀ ਆਏਗਾ, ਅਸੀਂ ਤਾਂ ਵੋਟ ਪਾਉਣ ਜਾਣਾ ਹੈ।
ਤੇ ਆਪਣੇ ਹਿਸਾਬ ਨਾਲ ਕਾਂਗਰਸ ਨੂੰ ਪਾ ਦਾਂਗੇ ਵੋਟ, ਕਿਉਂਕਿ ਜਿਸ ਹਿਸਾਬ ਨਾਲ ਔਜਲਾ ਜੀ ਨੇ ਕੰਮ ਕੀਤਾ।
ਵਧੀਆ ਕੰਮ ਕੀਤਾ ਔਜਲੇ ਨੇ?
ਦੇਖੋ, ਇਹ ਨਹੀਂ ਆਪਾਂ ਕਹਿ ਸਕਦੇ ਕਿ ਵਧੀਆ ਕੀਤਾ, ਮਾੜਾ ਕੀਤਾ, ਲੇਕਿਨ ਐਜ਼ ਕੰਪੇਅਰ ਟੂ ਕਰੀਏ ਕਿ ਕੁਝ ਤੇ ਕਰ ਰਹੇ ਆ, ਤੇ ਆਪਾਂ ਬਿਲਕੁਲ ਨਾ ਕਰਨ ਨਾਲੋਂ ਜਿਹੜਾ ਕੁਝ ਕਰ ਰਿਹਾ ਉਹਨੂੰ ਸਪੋਰਟ ਕਰਨੀ ਚਾਹੀਦੀ ਹੈ। ਮੇਰਾ ਮੰਨਣਾ ਇਹ ਹੈ, ਜੇ ਬੀਜੇਪੀ ਹੁੰਦੀ ਤੇ ਉਹਨਾਂ ਕਰਦੇ ਤੇ ਮੈਂ ਬੀਜੇਪੀ ਨੂੰ ਦਿੰਦਾ, ਅਗਰ ਅਕਾਲੀ ਕਰਦੇ ਅਕਾਲੀ ਨੂੰ ਦਿੰਦਾ।
ਸਾਨੂੰ ਮਤਲਬ ਇਹ ਵਾ ਕਿ ਜਿਹੜਾ ਸਾਡੇ ਕੰਮ ਕਰੇਗਾ, ਜਿਹੜਾ ਲੋਕਾਂ ਦੀ ਹੱਕ ਦੀ ਲੜਾਈ ਲੜੇਗਾ।
ਲੜੇਗਾ। ਦੇਖੋ, ਸਾਰੇ ਤੇ ਕੋਈ ਵੀ ਨਹੀਂ ਕਰਦਾ, ਕੋਈ ਮਾਈਨਰ ਜਾਂ ਕੋਈ ਵੀ ਕਰ ਰਿਹਾ, ਆਪਾਂ ਉਹਨੂੰ ਥੋੜਾ ਹੋਰ ਪੁਸ਼ ਕਰ ਦਿੰਦੇ, ਕੀ ਪਤਾ ਅਗਲੀ ਵਾਰ ਥੋੜਾ ਹੋਰ ਕਰ ਦੇ, ਨਹੀਂ ਕਰੇਗਾ ਤਾਂ ਨਹੀਂ ਸਹੀ।
ਸਾਡਾ ਨੁਮਾਇੰਦਾ ਵਾ, ਜਾ ਕੇ ਪਾਰਲੀਮੈਂਟ 'ਚ ਗੱਲ ਕਰੇਗਾ।
ਬਿਲਕੁਲ, ਬਿਲਕੁਲ, ਬਿਲਕੁਲ। ਜਿੱਦਾਂ ਵੰਦੇ ਭਾਰਤ ਦੀ ਗੱਲ ਕੀਤੀ ਹੈ, ਇੰਟਰਨੈਸ਼ਨਲ ਫਲਾਈਟਸ ਦੀ ਗੱਲ ਹੋਈ ਹੈ ਸਾਰੀ ਚੱਲਣ ਦੀ, ਤੇ ਸੋ ਸਾਨੂੰ ਲੱਗਦਾ ਹੈ। ਬਿਲਕੁਲ, ਬਿਲਕੁਲ, ਬਿਲਕੁਲ।
ਤਾਂ ਬਿਲਕੁਲ ਸਹੀ ਗੱਲ ਹੈ ਕਿ ਜਿੱਥੇ ਆਪਾਂ ਨਹੀਂ ਪਹੁੰਚ ਸਕਦੇ, ਸਾਡਾ ਨੁਮਾਇੰਦਾ ਪਹੁੰਚੇਗਾ ਤਾਂ ਸਾਡੇ ਹੱਕ ਦੀ ਗੱਲ ਕਰੇਗਾ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ? ਇੱਥੋਂ ਲੋਕਲ ਹੀ?
ਹਾਂਜੀ, ਲੋਕਲ ਹੀ।
ਅੱਛਾ, ਕੀ ਕਹਿਣਾ ਚਾਹੁੰਦੇ ਜੇ, ਸਰਕਾਰ ਦੇਸ਼ ਦੇ ਵਿੱਚ ਕਿਹੜੀ ਬਣਨੀ ਚਾਹੀਦੀ ਵੈਸੇ ਤੁਹਾਡੇ ਹਿਸਾਬ
ਨਾਲ? ਅੰਮ੍ਰਿਤਸਰ ਨਾ ਇੱਕ ਪਾਰਟੀ ਲਗਾਤਾਰ ਜੇ ਚੱਲੀ ਜਾਵੇ ਨਾ ਵੈਸੇ ਵੀ, ਤੇ ਉਹ ਜਿੱਦਾਂ ਉਹਦੀ ਨਾ ਤਾਨਾਸ਼ਾਹੀ ਵਾਲਾ ਹਿਸਾਬ ਆ ਜਾਂਦਾ ਜੇ ਇੱਕੋ ਪਾਰਟੀ ਹੋਈ ਜਾਵੇ। ਜੋ ਇਹ ਬਦਲ ਬਦਲ ਕੇ ਆਉਣ ਤੇ ਹੁੰਦਾ ਕਿ ਅਸੀਂ ਕੰਮ ਕਰਕੇ ਦਿਖਾਈਏ। ਹੁਣ ਤੇ ਜਿੱਦਾਂ ਜੇ ਬਹੁਮਤ ਮੰਨ ਲਓ ਜਿੱਦਾਂ 400 ਪਾਰ ਕਹਿੰਦੇ ਆ, ਫੇਰ ਤੇ ਇਹਨਾਂ ਨੇ ਕਿਸੇ ਦੀ ਸੁਣਨੀ ਨਹੀਂ, ਕਿਸੇ ਕੋਈ ਬਿੱਲ ਪਾਸ ਕਰਨ ਲੱਗਿਆ। ਵੈਸੇ ਵੀ ਹੁਣ ਅੱਜ ਕੱਲ੍ਹ ਵੀ ਨਹੀਂ ਸੁਣਦੇ ਵੈਸੇ ਤੇ, ਮਾਈਕ ਮੂਈਕ ਬੰਦ ਕਰ ਦਿੰਦੇ ਆ ਉੱਥੇ ਸੰਸਦ ਵਿੱਚ, ਆਪੋਜੀਸ਼ਨ ਦੇ, ਉਹਨਾਂ ਨੂੰ ਬਾਹਰ ਵੀ ਕੱਢ ਦਿੰਦੇ ਆ। ਤੇ ਬਿੱਲ ਤੇ ਵੈਸੇ ਵੀ ਹੁਣ ਵੈਸੇ ਅੰਦਰ ਖਾਤੇ ਹੀ ਹੁਣ ਪਾਸ ਹੋਣ ਲੱਗ ਪਏ ਆ।
ਅੰਮ੍ਰਿਤਸਰ 'ਚ ਕਿਹੜਾ ਚਿਹਰਾ ਤੁਹਾਨੂੰ ਲੱਗਦਾ ਪਿਆ ਸਹੀ ਜਿਹੜਾ ਕੰਮ?
ਹਾਂਜੀ, ਅਨਿਲ ਜੋਸ਼ੀ।
ਇੱਕ ਨਾ ਇੱਕ ਦੀ ਜਿੱਤ ਹੋਣੀ ਹੋਣੀ ਹੈ ਨਾ, ਚਾਹੇ ਵੋਟ ਪਾਓ ਚਾਹੇ ਨਾ ਪਾਓ।
ਹਾਂਜੀ, ਇਹ ਤਾਂ ਹੈ, ਚਲੋ ਹੋਣੀ ਤਾਂ ਹੈਗੀ ਆ ਇੱਕ ਨਾ ਇੱਕ ਦੀ।
ਤੁਸੀਂ ਬਾਕਸ ਵਿੱਚ ਕੀ ਕਰਕੇ ਆਉਂਦੇ ਹੋ। ਪਰਮਾਤਮਾ ਕਿਤੇ ਨਾ ਕਿਤੇ ਇਹਨਾਂ ਵੀਰਾਂ ਦੇ ਉੱਤੇ ਜਿਹੜੇ ਆਪਣੀ ਵਿਚਾਰ ਰੱਖਦੇ ਆ, ਉਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ, ਕਿਉਂਕਿ ਜਦੋਂ ਸਤਬੁੱਧੀ ਆਏਗੀ ਤਾਂ ਅਸੀਂ ਸਹੀ ਕੈਂਡੀਡੇਟ ਚੁਣਾਂਗੇ, ਤਾਂ ਸਹੀ ਕੈਂਡੀਡੇਟ ਚੁਣਾਂਗੇ ਤਾਂ ਫਿਰ ਹੀ ਅਸੀਂ ਇਹ ਤੈਅ ਕਰ ਸਕਾਂਗੇ ਕਿ ਸਰਕਾਰ ਕਿਹੜੀ ਬਣਨੀ ਚਾਹੀਦੀ ਹੈ, ਅੰਮ੍ਰਿਤਸਰ ਦੇ ਵਿੱਚ ਕਿਹੜਾ ਚਿਹਰਾ ਆਉਣਾ ਚਾਹੀਦਾ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ, ਠੀਕ ਹੋ?
ਚਲੋ ਵਧੀਆ ਰਹਿਣ ਦੇ ਭਰਾਵਾ।
ਅੱਛਾ, ਸਰਕਾਰ ਕਿਹੜੀ ਚਾਹੀਦੀ ਹੈ? ਤਾਂ ਫਿਲਹਾਲ ਦੇਖ ਸਕਦੇ ਹੋ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ, ਪੰਜਾਬ ਦੇ ਵਿੱਚ ਕਿਹੜੇ ਚਿਹਰੇ ਤੁਹਾਨੂੰ ਲੱਗਦਾ ਵਾ ਕਿ ਸਾਹਮਣੇ ਆਉਣਗੇ ਆਹ ਜਿਹੜੀ ਲੋਕ ਸਭਾ ਚੋਣਾਂ ਦੇ ਵਿੱਚ, ਦੇਸ਼ ਦੇ ਵਿੱਚ ਕਿਹੜੀ ਸਰਕਾਰ ਆਣੀ ਚਾਹੀਦੀ ਹੈ?
ਚਾਹੀਦੀ ਜਿਹੜੀ ਮਰਜ਼ੀ ਆ ਜਾਏ, ਚੰਗੀ ਹੋਵੇ।
ਕਿਹੜੀ ਲੱਗਦੀ ਤੁਹਾਨੂੰ ਚੰਗੀ? ਕਿਸੇ ਕੰਮ ਕੀਤੇ?
ਦੇਖਿਆ ਜਾਵੇ ਆਮ ਆਦਮੀ ਪਾਰਟੀ ਫਰੀਬੀਜ਼ ਦੇ ਪਿੱਛੇ ਲੱਗੀ ਹੋਈ ਆ, ਬਟ ਜੇ ਇਨਫਰਾ ਡਿਵੈਲਪਮੈਂਟ ਲਾਏ, ਮੈਂ ਬੇਸਿਕਲੀ ਜਲੰਧਰ ਤੋਂ ਆ ਤੇ 10-15 ਸਾਲ ਤੋਂ ਮੈਨੂੰ ਕੋਈ ਡਿਵੈਲਪਮੈਂਟ ਨਹੀਂ ਦਿਖ ਰਹੀ ਹੈਗੀ, ਆਲਦੋ ਕਾਂਗਰਸ ਦੇ ਟਾਈਮ ਤੇ ਵੀ ਕੋਈ ਖਾਸ ਨਹੀਂ ਹੋਈ।
ਇਹਨਾਂ ਹਰ ਵਾਰੀ 5 ਸਾਲ ਮਿੱਟੀ ਹੋ ਜਾਂਦੀ ਹੈ।
ਕਹਿ ਸਕਦੇ ਬੇਸਿਕਲੀ ਲੋਕ ਵੀ ਤਾਂ ਬੇਵਕੂਫ ਹੀ ਆ, ਜਾਂ ਧਰਮ ਦੇ ਨਾਂ ਤੇ ਵੋਟ ਪਾਉਂਦੇ ਜਾਂ ਫਰੀਬੀਜ਼ ਦੇ ਨਾਂ ਤੇ, ਡਿਵੈਲਪਮੈਂਟ ਦੇ ਨਾਂ ਤੇ ਕੋਈ ਪਾਉਂਦਾ ਹੀ ਨਹੀਂ। ਲੋਕੀ ਉਹੀ ਸਰਵ ਕਰੂਗੀ, ਗਵਰਨਮੈਂਟ ਉਹੀ ਸਰਵ ਕਰੂਗੀ ਜੋ ਤੁਸੀਂ ਸੋਚ ਕੇ ਵੋਟ ਪਾਉਂਦੇ।
ਅੰਮ੍ਰਿਤਸਰ 'ਚ ਕਿਹੜਾ ਚਿਹਰਾ ਸਹੀ ਲੱਗਦਾ ਪਤਾ?
ਐਕਚੁਅਲੀ ਮੈਂ ਬੇਸਿਕਲੀ ਅੰਮ੍ਰਿਤਸਰ ਤੋਂ ਨਹੀਂ, ਮੈਨੂੰ ਆਈਡੀਆ ਨਹੀਂ ਹੈਗਾ।
ਬਿਲਕੁਲ। ਤੁਸੀਂ ਵੀਰ ਜੀ ਕਿੱਥੋਂ ਆਏ ਹੋ?
ਅਸੀਂ ਤਾਂ ਅੰਮ੍ਰਿਤਸਰ ਤੋਂ ਹੀ ਹਾਂ, ਲੋਕਲ।
ਅੰਮ੍ਰਿਤਸਰ 'ਚ ਕਿਹੜਾ ਚਿਹਰਾ ਤੁਹਾਨੂੰ ਲੱਗਦਾ ਸਹੀ?
ਵੇਖੋ ਜੀ, ਸਾਡੇ ਹਿਸਾਬ ਨਾਲ ਤੇ ਬੀਜੇਪੀ ਆਉਣੀ ਚਾਹੀਦੀ ਹੈ, ਕਿਉਂਕਿ ਜਿਹੜੇ ਹਿਸਾਬ ਨਾਲ ਸੈਂਟਰ 'ਚ ਜੋ ਡਿਵੈਲਪਮੈਂਟ ਹੈਗੀ ਹੈ, ਜੋ ਅਸੀਂ ਯੂਪੀ ਵੱਲ ਵੇਖਦੇ ਹਾਂ ਜਾਂ ਆਪਾਂ ਦਿੱਲੀ ਵੱਲ ਵੇਖਦੇ ਹਾਂ, ਜਿਹੜਾ ਹਿੱਸਾ ਬੀਜੇਪੀ 'ਚ ਹੈਗਾ ਲੋਕਾਂ ਕੋਲ, ਉਹ ਹਿੱਸਾ ਕਾਫੀ ਡਿਵੈਲਪਮੈਂਟ 'ਚ ਹੈਗਾ। ਤੇ ਜਿੱਦਾਂ ਕਿ ਮਤਲਬ ਵੇਖਿਆ ਜਾਵੇ, ਚੋਣਾਂ ਦੇ ਦੌਰਾਨ ਪੈਸਾ ਲੱਗਦਾ, ਕੁਛ ਲੱਗਦਾ, ਜਾਂ ਚੋਣਾਂ ਤੋਂ ਬਾਅਦ ਕੋਈ ਡਿਵੈਲਪਮੈਂਟ ਲਈ ਪੈਸਾ ਆਉਣਾ ਕੁਛ, ਜਿੱਦਾਂ ਸੈਂਟਰ ਪਾਸ ਨਹੀਂ ਕਰਦੀ ਉਹ ਚੀਜ਼ ਨੂੰ। ਤੇ ਜੇ ਵੇਖਿਆ ਜਾਵੇ ਤੇ ਸੈਂਟਰ ਦੀ ਤੇ ਸਟੇਟ ਦੀ ਸਰਕਾਰ ਜੇ ਸੇਮ ਹੋਵੇ, ਜਿੱਦਾਂ ਹੁਣ ਯੂਪੀ 'ਚ ਵੇਖ ਲਓ ਤੁਸੀਂ, ਜਿੰਨਾ ਕੁ ਮਤਲਬ ਹੈਗਾ ਬੀਜੇਪੀ ਦਾ, ਬੀਜੇਪੀ ਕੰਸਰਨ ਹੈਗਾ ਤੇ ਕਾਫੀ ਤਰੱਕੀ 'ਚ ਹੈਗਾ ਜਿਹੜਾ ਹਿੱਸਾ, ਜਾਂ ਦਿੱਲੀ 'ਚ ਵੇਖ ਲਓ, ਜਿਹੜਾ ਹਿੱਸਾ ਬੀਜੇਪੀ ਨਾਲ ਕੰਸਰਨ ਹੈਗਾ ਜਾਂ ਆਮ ਆਦਮੀ ਪਾਰਟੀ ਦੇ ਅੰਡਰ ਨੇ।
ਤੁਹਾਡੀ ਵੋਟ ਬੀਜੇਪੀ ਨੂੰ ਪੱਕੀ ਹੈ?
ਬੀਜੇਪੀ ਨੂੰ ਕਹਿੰਦੇ ਕਿ ਹਾਂ ਵੀ ਪੱਕੀ ਹੈ, ਕਿਉਂਕਿ ਇੱਕ ਹਿਸਾਬ ਨਾਲ ਜੇ ਆਏਗੀ ਤੇ ਦੀ ਬੈਸਟ ਹੈ ਕਿ ਪੰਜਾਬ ਮਤਲਬ ਹੋ ਸਕਦਾ ਤਰੱਕੀ ਕਰੇ, ਕਿਉਂਕਿ ਸੈਂਟਰ ਦੇ ਨਾਲ ਜੁੜੇ ਰਵਾਂਗੇ ਤੇ ਦੀ ਬੈਸਟ ਰਹੇਗਾ, ਕਿਉਂਕਿ ਕਾਫੀ ਚੀਜ਼ਾਂ ਮੈਂ ਵੇਖੀਆਂ ਕਿ ਹਾਂ ਵੀ ਪਾਸ ਕਰਾਉਂਦੇ ਜਿਹੜੇ ਲੋਕ, ਬੜਾ ਉਹ ਸਿਸਟਮ ਹੋਰ ਜਿਹਾ ਹੋ ਜਾਂਦਾ।
ਵਿਚਾਰਾਂ ਦੇ ਨਾਲ ਗੱਲ ਬਣਨੀ ਆ, ਕਿਉਂਕਿ ਚਾਹ ਦੀਆਂ ਚੁਸਕੀਆਂ ਨਾਲ ਵੱਡੇ ਵੱਡੇ ਵਿਚਾਰ ਹੋ ਜਾਂਦੇ ਆ, ਤੇ ਇੱਥੇ ਵੀ ਵਿਚਾਰ ਹੋਏਗਾ ਕਿ ਵੋਟ ਕਿਹਨੂੰ ਪਾਈ ਜਾਵੇ।
ਵੋਟ ਬੀਜੇਪੀ ਨੂੰ ਹੀ ਹੈ ਐਤਕੀ ਫਿਰ।
ਤਾਂ ਬਿਲਕੁਲ ਵੋਟ ਕਿਹਨੇ ਕਿਹਨੂੰ ਪਾਉਣੀ ਆ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ, ਪਰ ਫਿਲਹਾਲ ਜੇ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਹਰ ਕੋਈ ਸੋਚ ਦੇ ਵਿੱਚ ਹੈ ਕਿ ਵੋਟ ਕਿਹਨੂੰ ਪਾਈ ਜਾਵੇ, ਵੋਟ ਕਿਸ ਤਰੀਕੇ ਨਾਲ ਪਾਈ ਜਾਵੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਸਰਕਾਰ ਬਣਾਉਣ ਜਾ ਰਹੇ ਜੀ ਦੇਸ਼ 'ਚ?
ਦੇਖੋ ਜੀ, ਜਿਹੜੀ ਸਰਕਾਰ ਬਣ ਜਾਏ, ਰੋਟੀ ਮਿਲਣੀ ਚਾਹੀਦੀ ਹੈ ਮਹਾਰਾਜ। ਅਸੀਂ ਤੇ ਚਾਹੁੰਦੇ ਹਾਂ ਵੀ ਆਮ ਬਸ ਆਪਾਂ ਨੂੰ ਤੇ ਰੋਟੀ ਦਾ ਮਤਲਬ ਮਹਾਰਾਜ, ਹੋਰ ਕਿਸੇ ਦਾ ਮਤਲਬ। ਸਾਡਾ ਕਾਰੋਬਾਰ ਚੱਲਣਾ ਚਾਹੀਦਾ ਮਹਾਰਾਜ।
ਕੀ ਕੰਮ ਕੀ
ਅਸੀਂ ਸਾਈਕਲਾਂ ਨੂੰ ਆਪਣਾ ਪੈਂਚਰ ਲਾਈਦੇ, ਮੋਟਰਸਾਈਕਲ ਐਕਟਿਵਾ ਨੂੰ ਪੈਂਚਰ ਲਗਾਈਦੇ ਨੇ। ਉਹਦੇ ਕਰਕੇ ਜੇ ਕੰਮ ਵੀ ਅਜੇ ਠੱਪ ਹੋਇਆ ਪਿਆ। ਇਹ ਕਹਿੰਦੇ ਸਰਕਾਰ ਚੰਗੀ ਹੈ ਵੀ ਰੁਜ਼ਗਾਰ ਮਿਲੇ। ਇਸ ਤੋਂ ਬਾਅਦ
ਹਰ ਇੱਕ ਨੂੰ ਰੋਜ਼ਗਾਰ ਦਾ ਇੰਤਜ਼ਾਰ ਹੈ।
ਰੋਜ਼ਗਾਰ ਦਾ ਇੰਤਜ਼ਾਰ।
ਬਿਲਕੁਲ, ਬਿਲਕੁਲ। ਹਾਂ, ਬਿਲਕੁਲ, ਸਾਈਕਲਾਂ ਨੂੰ ਪੈਂਚਰ ਲਾਉਂਦੇ ਨੇ ਤਾਂ ਰੋਜ਼ਗਾਰ ਮਿਲਣਾ ਚਾਹੀਦਾ ਹੈ। ਹੋਰ ਚਾਹੇ ਕੁਝ ਮਿਲੇ ਜਾਂ ਨਾ ਮਿਲੇ, ਰੋਜ਼ਗਾਰ ਮਿਲਣਾ ਚਾਹੀਦਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ, ਲੋਕਲ ਹੋ?
Local, local.
ਸਰਕਾਰ ਦੇਸ਼ 'ਚ ਕਿਹੜੀ ਬਣਾਉਣ ਜਾ ਰਹੇ ਹੋ?
ਕਿਹੜੀ ਮਰਜ਼ੀ ਬਣ ਜਾਏ, ਕੰਮ ਹੋਣਾ ਚਾਹੀਦਾ। ਠੀਕ ਆ, ਠੀਕ ਆ।
ਨੰਬਰ ਕਿਹਨੂੰ ਦੇਣੇ?
ਵੇਖਾਂਗੇ।
ਅੰਮ੍ਰਿਤਸਰ 'ਚ ਕਿਹੜਾ ਚਿਹਰਾ ਲੱਗਦਾ ਪਿਆ ਕਿ ਕੰਮ ਕਰਨ ਵਾਲਾ?
ਹੈਂ?
ਜਿਹੜੇ ਅੰਮ੍ਰਿਤਸਰ 'ਚ ਖੜੇ ਨੇ ਕੈਂਡੀਡੇਟ।
ਸਾਰੇ ਠੀਕ ਆ, ਸਾਰੇ ਠੀਕ ਆ, ਸਾਰੇ ਠੀਕ ਆ ਸਾਡੇ ਲਈ ਤੇ।
ਕਾਹਦਾ ਕੰਮ ਕਰਦੇ ਵੀਰ ਜੀ?
ਮੇਰਾ ਮੈਡੀਕਲ ਦਾ।
ਤਾਂ ਬਿਲਕੁਲ ਮੈਡੀਕਲ ਲਾਈਨ ਦਾ ਕੰਮ ਹੈ। ਤਾਂ ਕਿਹੜੀ ਸਰਕਾਰ ਬਣਦੀ ਹੈ, ਇਹ ਵਕਤ ਤੈਅ ਕਰੇਗਾ। ਔਰਤਾਂ ਨੂੰ ਬਹੁਤ ਚਿੰਤਾ ਹੁੰਦੀ ਜਦੋਂ ਮਹਿੰਗਾਈ ਹੋ ਜਾਂਦੀ ਹੈ, ਸਿਲੰਡਰ ਮਹਿੰਗਾ, ਦਾਲਾਂ ਮਹਿੰਗੀਆਂ, ਹਰ ਚੀਜ਼ ਮਹਿੰਗੀ, ਹਜ਼ਾਰ ਹਜ਼ਾਰ ਰੁਪਏ ਦਾ ਇੰਤਜ਼ਾਰ ਬੇਸਬਰੀ ਨਾਲ ਰਹਿੰਦਾ ਹੋਏਗਾ ਔਰਤਾਂ ਨੂੰ ਵੀ ਆਣਾ ਵਾ। ਕਿਹੜੀ ਸਰਕਾਰ ਬਣਾਉਣ ਜਾ ਰਹੇ ਦੇਸ਼? ਲੈਣਾ ਸਰਕਾਰ ਦੇ ਲੱਗੀ ਆ, ਲੈਣਾ ਨਾ ਸਾਰਿਆਂ ਨੇ।
ਬਿੱਲ ਜ਼ੀਰੋ ਆ।
ਬਿੱਲ ਜ਼ੀਰੋ ਆ, ਬਿਲਕੁਲ ਬਿੱਲ ਜ਼ੀਰੋ ਆ। ਫਿਲਹਾਲ ਦੀ ਘੜੀ ਇਹ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸ਼ੋਅ ਕਰਦੇ ਪਏ ਆ ਜਿੱਥੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕੰਮ ਕਰਦੇ ਹੋ?
ਸਕ੍ਰੈਪ ਦਾ ਜੀ।
ਸਕ੍ਰੈਪ ਕਬਾੜੀਏ ਦਾ?
ਹਾਂਜੀ, ਹਾਂਜੀ।
ਵੀਰ ਜੀ, ਸਰਕਾਰ ਕਿਹੜੀ ਬਣਾਉਣ ਜਾ ਰਹੇ ਹੋ ਦੇਸ਼ 'ਚ?
ਸਰਕਾਰ ਅੱਜ ਬੀਜੇਪੀ ਆਏ ਜੀ।
ਬੀਜੇਪੀ ਆਏਗੀ?
ਹਾਂਜੀ, ਹਾਂਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ?
ਪੱਕੀ ਆਏਗੀ ਜੀ।
ਤੁਹਾਡੀ ਵੋਟ ਬੀਜੇਪੀ ਨੂੰ ਆ?
ਹਾਂਜੀ, ਪੱਕੀ ਜੀ। ਮੇਰੀ 17 ਵੋਟਾਂ, 17 ਵੋਟਾਂ ਬੀਜੇਪੀ ਨੂੰ ਦੇਣੀ।
17 ਦੇ 17 ਵੋਟ?
ਹਾਂਜੀ, ਹਾਂਜੀ, ਪੱਕੀਆਂ ਜੀ।
ਕਿਆ ਅੱਛਾ, ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਹੋਰ ਕਿਸੇ ਨੇ ਕੰਮ ਨਹੀਂ ਕੀਤਾ? ਗੁਰਜੀਤ ਔਜਲਾ ਨੇ ਕੰਮ ਨਹੀਂ ਕੀਤਾ, ਅਨਿਲ ਜੋਸ਼ੀ ਨੇ ਕੰਮ ਨਹੀਂ ਕੀਤਾ, ਕੁਲਦੀਪ ਸਿੰਘ ਧਾਲੀਵਾਲ ਕੰਮ ਨਹੀਂ ਕਰਦੇ ਪਏ, ਤੁਹਾਨੂੰ ਲੱਗਦਾ ਪਿਆ?
ਪੱਕਾ ਕੰਮ ਕਿਸੇ ਨੇ ਵੀ ਨਹੀਂ ਕੀਤਾ ਜੀ। ਨਾ ਨਾ ਕਰਕੇ ਪਿੱਛੇ ਹੋ ਜਾਂਦੇ ਆ।
ਬੀਜੇਪੀ ਕਰੇਗੀ?
ਕਰੇਗੀ।
ਤਾਂ ਬਿਲਕੁਲ ਇਹ ਵੱਖ-ਵੱਖ ਵਿਚਾਰ ਨੇ ਸਾਰਿਆਂ ਦੇ। ਕੋਈ ਕਹਿ ਰਿਹਾ ਹੈ ਕਿ ਬੀਜੇਪੀ ਆਣੀ ਚਾਹੀਦੀ ਆ ਤੇ ਕੋਈ ਕਹਿ ਰਿਹਾ ਕਾਂਗਰਸ ਪਾਰਟੀ ਆਣੀ ਚਾਹੀਦੀ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਨੇ। ਕੋਈ ਆਮ ਆਦਮੀ ਪਾਰਟੀ ਵੱਲ ਧਿਆਨ ਰੱਖ ਕੇ ਬੈਠਾ। ਤਾਂ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ 13 ਦੇ 13 ਐਮਪੀ ਬਣਾਵਾਂਗੇ। ਪਰ ਦੇਖਣਾ ਹੋਏਗਾ ਕਿ ਹੁਣ ਆਉਣ ਵਾਲਾ ਵਕਤ ਕੀ ਤੈਅ ਕਰਦਾ ਹੈ, ਲੋਕਾਂ ਦੀ ਸੋਚ ਕੀ ਤੈਅ ਕਰਦੀ ਹੈ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।